ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਜਿਵੇਂ ਕਿ ਡਿਸਕ੍ਰਿਪਸ਼ਨ ਥੰਬਨੇਲ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ, ਸਟੇਸ਼ਨ ਚੁਣਨ ਦੇ ਲਈ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਤੇ ਡਾਕੂਮੈਂਟਸ ਵਗੈਰਾ ਸਭ ਲੈ ਕੇ ਤੁਸੀਂ ਮੋਹਾਲੀ ਜਾਣਾ ਹੈ। ਇੱਧਰ ਨੋਟਿਸ ਦੇ ਵਿੱਚ ਤੁਹਾਨੂੰ ਤਰੀਕਸ ਵੀ, ਡੇਟਸ ਵੀ ਸ਼ੋ ਹੋ ਰਹੀਆਂ ਹੋਣਗੀਆਂ ਵੀ ਕਿਹੜੀ ਤਰੀਕ ਨੂੰ ਜਾਣਾ ਹੈ। ਤਾਂ ਇਹਦੇ ਵਿੱਚ ਉਹਨਾਂ ਨੇ ਇਹ ਕਿਹਾ ਨੋਟਿਸ ਦੇ ਵਿੱਚ ਕਿ ਕੋਈ ਰਾਖਵਾਂਕਰਨ ਨਹੀਂ, ਸਿਰਫ ਖਾਲੀ ਪੋਸਟਾਂ ਤੇ ਹੋਏਗੀ ਚੋਣ। ਮਤਲਬ ਕਿ ਜਿੱਥੇ ਸਟੇਸ਼ਨ ਦੇ ਵਿੱਚ ਜੇਕਰ ਕੋਈ ਖਾਲੀ ਪੋਸਟ ਪਈ ਹੈ ਤਾਂ ਮੈਰਿਟ ਦੇ ਹਿਸਾਬ ਨਾਲ ਜਾਂ ਫਿਰ ਉਹਨਾਂ ਦੀ ਲੋਕੇਸ਼ਨ ਦੇ ਹਿਸਾਬ ਨਾਲ ਚੋਣ ਕਰਕੇ ਦਿੱਤੀ ਜਾਵੇਗੀ, ਪਰ ਇਹਦੇ ਵਿੱਚ ਕੋਈ ਵੀ ਕੈਟਾਗਰੀ ਜਾਂ ਰਾਖਵਾਂਕਰਨ ਨਹੀਂ ਦਿੱਤਾ ਜਾਏਗਾ। ਸੋ ਦੋਸਤੋ, ਇਹ ਵੀਡੀਓ ਪੂਰੀ ਦੇਖਣਾ ਧਿਆਨ ਦੇ ਨਾਲ ਲਾਸਟ ਤੱਕ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਆਪਾਂ ਇੱਥੇ ਭਰਤੀਆਂ ਦੇ ਰਿਗਾਰਡਿੰਗ ਹਰ ਤਰ੍ਹਾਂ ਦੀ update ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ ਅਤੇ ਪੰਜਾਬ ਦੇ ਵਿੱਚ ਆਉਣ ਵਾਲੀਆਂ ਨਵੀਆਂ ਭਰਤੀਆਂ ਬਾਰੇ ਵੀ ਤੁਹਾਨੂੰ ਦੱਸਦੇ ਰਹਿੰਦੇ ਹਾਂ। ਸੋ ਜੇਕਰ ਤੁਹਾਨੂੰ ਹੋਰ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਭਰਤੀ ਇਸ ਭਰਤੀ ਦੇ ਰਿਲੇਟਡ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਾਂ ਚਲੋ ਦੋਸਤੋ, ਤੁਹਾਨੂੰ ਉਹ ਦਿਖਾਉਂਦੇ ਹਾਂ ਨੋਟਿਸ ਜਿਹਦੇ ਵਿੱਚ ਕੀ ਸਟੇਸ਼ਨ ਚੁਣਨ ਦੇ ਲਈ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਤਾਂ ਸਤਿ ਸ਼੍ਰੀ ਅਕਾਲ, ਆਹ ਦੇਖ ਸਕਦੇ ਹੋ ਤੁਸੀਂ, ਆਏ ਗਏ ਨੇ ਨੋਟਿਸ। ਤਾਂ ਇਹਦੇ ਵਿੱਚ ਲਿਖਿਆ ਹੈ ਕਿ ਦਫ਼ਤਰ ਡਾਇਰੈਕਟਰ ਆਫ ਸਕੂਲ ਸਿੱਖਿਆ ਸੈਕੰਡਰੀ ਪੰਜਾਬ ਦੇ ਹੁਕਮਾਂ ਨੰਬਰ ਰਾਹੀਂ ਮਾਸਟਰ ਕੇਡਰ ਤੋਂ ਬਤੌਰ ਲੈਕਚਰਰ ਪਦ ਉੱਨਤ ਹੋਏ ਕਰਮਚਾਰੀਆਂ ਨੂੰ ਸਟੇਸ਼ਨ ਚੋਣ ਲਈ ਹੇਠ ਲਿਖੇ ਸਮਾਂ ਸਾਰਣੀ ਅਤੇ ਸਥਾਨ ਅਨੁਸਾਰ ਨਿੱਜੀ ਪੱਧਰ ਤੇ ਹਾਜ਼ਰ ਹੋ ਕੇ ਸਟੇਸ਼ਨ ਚੋਣ ਦਾ ਮੌਕਾ ਦਿੱਤਾ ਜਾਂਦਾ ਹੈ। ਤਾਂ ਜਿਹੜੇ ਕਿ ਫਿਜ਼ੀਕਲ ਐਜੂਕੇਸ਼ਨ ਵਾਲੇ ਟੀਚਰਸ ਨੇ, ਉਹ ਸਤਾਰਾਂ ਨੂੰ ਜਾਣਗੇ। ਸਾਰੇ ਦੋਸਤੋ ਸਤਾਰਾਂ ਤਰੀਕ ਨੂੰ ਜਾਣਗੇ, ਪਰ ਟਾਈਮਿੰਗ ਇਹ ਜਿਹੜੀ ਅਲੱਗ-ਅਲੱਗ ਹੈ। Home science, sociology, music, Urdu, Sanskrit ਦੋ ਵਜੇ ਤੱਕ, ਠੀਕ ਹੈ ਜੀ। ਤੇ ਇਹ ਸਥਾਨ ਹੈਗਾ ਪੰਜਾਬ ਸਕੂਲ ਸਿੱਖਿਆ ਬੋਰਡ, ਈ ਬਲੋਕ, ਦੂਜੀ ਮੰਜ਼ਿਲ, ਆਡੀਟੋਰੀਅਮ, ਮੋਹਾਲੀ ਦੇ ਵਿੱਚ। ਤੇ ਉਹਨਾਂ ਨੇ ਥੱਲੇ ਕੀ ਕੀ ਹਦਾਇਤਾਂ ਜਾਰੀ ਕੀਤੀਆਂ ਨੋਟ ਦੇ ਵਿੱਚ? ਸਟੇਸ਼ਨ ਅਲਾਟਮੈਂਟ ਸਮੇਂ ਕੇਵਲ ਪਦ ਉੱਨਤ ਹੋਏ ਸੰਬੰਧਿਤ ਕਰਮਚਾਰੀਆਂ ਨੂੰ ਹੀ ਸਟੇਸ਼ਨ ਅਲਾਟ ਸਥਾਨ ਤੇ ਦਾਖਲ ਹੋਣ ਦੀ ਆਗਿਆ ਦਿੱਤੀ ਜਾਵੇਗੀ। ਨਿਰਪੱਖ ਸਟੇਸ਼ਨ ਚੋਣ ਦੇ ਮੰਤਵ ਨਾਲ ਸਟੇਸ਼ਨ ਦੀ ਚੋਣ ਸੀਨੀਅਰਤਾ ਵਾਈਜ਼ ਕਰਵਾਈ ਜਾਏਗੀ, ਮਤਲਬ ਕਿ ਜਿਹੜੇ ਬੱਚੇ ਜ਼ਿਆਦਾ ਸੀਨੀਅਰ ਹੋਣਗੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ। ਸਮੂਹ ਸੰਬੰਧਿਤ ਕਰਮਚਾਰੀ ਸਟੇਸ਼ਨ ਚੋਣ ਲਈ ਉਕਤ ਅਨੁਸਾਰ ਨਿਰਧਾਰਿਤ ਮਿਤੀ ਤੇ ਸਥਾਨ ਤੇ ਸਮੇਂ ਸਿਰ ਹਾਜ਼ਰ ਹੋਣਾ ਯਕੀਨੀ ਬਣਾਉਣ। ਦੇਰੀ ਨਾਲ ਹਾਜ਼ਰ ਹੋਣ ਵਾਲੇ ਕਰਮਚਾਰੀਆਂ ਲਈ ਕੋਈ ਅਸਾਮੀ ਰਾਖਵੀਂ ਨਹੀਂ ਰੱਖੀ ਜਾਵੇਗੀ ਅਤੇ ਹਾਜ਼ਰ ਹੋਣ ਤੇ ਕੇਵਲ ਉਪਲਬਧ ਖਾਲੀ ਅਸਾਮੀਆਂ ਵਿੱਚੋਂ ਹੀ ਸਟੇਸ਼ਨ ਚੋਣ ਕਰਵਾਈ ਜਾਏਗੀ। ਉਕਤ ਨਿਰਧਾਰਿਤ ਸਮਾਂ ਸਾਰਣੀ ਅਨੁਸਾਰ ਕਰਵਾਈ ਗਈ ਸਟੇਸ਼ਨ ਚੋਣ ਅੰਤਿਮ ਹੋਵੇਗੀ ਤੇ ਇੱਕ ਵਾਰ ਸਟੇਸ਼ਨ ਚੋਣ ਕਰਨ ਉਪਰੰਤ ਉਸ ਵਿੱਚ ਕੋਈ ਬਦਲਾਅ ਨਹੀਂ ਕੀਤਾ ਜਾਏਗਾ। ਨੋਟਿਸ ਦੇ ਨਾਲ ਸਵੈ ਘੋਸ਼ਣਾ ਪੱਤਰ ਨਾਲ ਭਰ ਕੇ ਲਿਆਉਣਾ ਯਕੀਨੀ ਬਣਾਇਆ ਜਾਵੇ ਤੇ ਐਕਸਪੈਂਡ ਕੈਟਾਗਰੀ ਹੇਠ ਲਿਖੇ ਅਨੁਸਾਰ ਹੋਏਗੀ। ਅੰਗਹੀਨ, ਵਿਧਵਾ ਜੋ ਵੀ ਹੈ, ਮੰਦਬੁੱਧੀਆਂ ਬੱਚਿਆਂ ਦੇ ਮਾਪੇ, ਉਹਨਾਂ ਨੂੰ ਥੋੜ੍ਹੀ ਰਿਲੈਕਸੇਸ਼ਨ ਦਿੱਤੀ ਜਾ ਸਕਦੀ ਹੈ। ਸੋ ਦੋਸਤੋ, ਇਹ ਸੀ ਨੋਟਿਸ ਮਾਸਟਰ ਕੇਡਰ ਦੇ ਲਈ, ਇਹਨੂੰ ਅੱਗੇ ਜ਼ਰੂਰ ਸ਼ੇਅਰ ਕਰ ਦੇਣਾ। ਧੰਨਵਾਦ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ। ਹੋਰ ਖਬਰਾਂ ਜਾਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।